ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਫੇਰ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਵੀਡੀਓ ਸ਼ੇਅਰ ਕਰਨ ਲੱਗੇ ਆਂ ਵੀ ਜਿਹੜੇ ਸਾਡੇ ਘਰਾਂ ਦੇ ਵਿੱਚ ਭਾਂਡੇ ਐ, ਵੀ ਅਸੀਂ ਉਹ ਕਿਹੜਿਆਂ-ਕਿਹੜਿਆਂ ਭਾਂਡਿਆਂ ਦੀ ਵਰਤੋਂ ਕਰਨੀ ਹੈ। ਜਿਵੇਂ ਜਿਹੜੀ ਸਿਲਵਰ ਹੈ, ਉਹਨੂੰ ਮਤਲਬ ਵੀ ਅਸੀਂ ਹੁਣ ਬੰਦ ਕਰ ਦਈਏ ਆਪਣੇ ਘਰਾਂ ਦੇ ਵਿੱਚ। ਡੇਰਾ ਸੱਚਾ ਸੌਦਾ ਦੇ ਵਿੱਚ ਅੱਜ ਤੋਂ 15-16 ਸਾਲ ਪਹਿਲਾਂ ਜਿਹੜੀ ਸਾਰੀ ਸਿਲਵਰ ਹੈ, ਉਹ ਬਦਲਤੀ ਸੀ ਤੇ ਸਟੀਲ ਦੇ ਭਾਂਡੇ ਸਾਰੇ ਡੇਰਾ ਸੱਚਾ ਸੌਦਾ ਵਿੱਚ ਲਿਆਂਦੇ ਸੀ, ਕਿਉਂਕਿ ਗੁਰੂ ਜੀ ਨੇ ਵਚਨ ਕੀਤੇ ਸੀ ਵੀ ਭਾਈ ਇਹ ਭਾਂਡੇ ਤੁਸੀਂ ਬਦਲੋ, ਕਿਉਂਕਿ ਜਿਹੜੀ ਸਿਲਵਰ ਹੈ ਉਹ ਸਾਡੀ ਸਿਹਤ ਲਈ ਹਾਨੀਕਾਰਕ ਹੈ। ਤੁਸੀਂ ਉਹਨੂੰ ਮਤਲਬ ਵੀ ਜਾਲੀ ਨਾਲ ਮਾਂਜੋ, ਜਿਹੜੀ ਸਿਲਵਰ ਹੈ ਨਾ, ਜਿਹੜੀ ਲੋਹੇ ਜਿਹੀ ਦੀ ਜਾਲੀ ਹੁੰਦੀ ਹੈ, ਤੁਸੀਂ ਉਹਨੂੰ ਜਦੋਂ ਮਾਂਜੋਗੇ ਤਾਂ ਉਹਦੇ ਵਿੱਚ ਝਰੀਟਾਂ ਪੈ ਜਾਂਦੀਆਂ, ਤਾਂ ਉਹ ਮਤਲਬ ਵੀ ਇੱਕ ਮਾੜੀ ਹੁੰਦੀ ਹੈ ਸਿਲਵਰ ਸਾਡੀ ਸਿਹਤ ਲਈ, ਸਾਡੇ ਸਰੀਰ ਲਈ। ਜਦੋਂ ਗਰਮ ਹੁੰਦੀ ਹੈ, ਉਹ ਘੁਲਦੀ ਹੈ। ਤਾਂ ਇਸ ਵਾਸਤੇ ਤੁਸੀਂ ਆਪਦੇ ਘਰਾਂ ਦੇ ਵਿੱਚ ਬਿਮਾਰੀਆਂ ਤੋਂ ਮੁਕਤ ਹੋਣ ਵਾਸਤੇ, ਆਉਣ ਵਾਲੀਆਂ ਪੀੜ੍ਹੀਆਂ ਨੂੰ ਕਿਵੇਂ ਅਸੀਂ ਬਿਮਾਰੀਆਂ ਤੋਂ ਮੁਕਤ ਕਰਨਾ ਹੈ। ਅੱਜ ਕਿਉਂ ਭਿਆਨਕ ਬਿਮਾਰੀਆਂ ਕਿ ਲੋਕ ਇਹੋ ਜਿਹੀਆਂ ਗੱਲਾਂ ਤੇ ਅਮਲ ਨਹੀਂ ਕਰਦੇ, ਮੰਨਦੇ ਨਹੀਂ। ਤਾਂ ਇਸ ਵਾਸਤੇ ਜਾਂ ਤਾਂ ਤੁਸੀਂ ਆਪਦੇ ਘਰੇ ਪਿੱਤਲ ਦੀ ਵਰਤੋਂ ਕਰੋ ਜਾਂ ਲੋਹੇ ਦੀ, ਤੇ ਜਾਂ ਮਤਲਬ ਵੀ ਸਟੀਲ ਦੀ, ਵੱਧ ਤੋਂ ਵੱਧ ਸਟੀਲ ਦੀ ਵਰਤੋਂ ਕਰੋ। ਸਟੀਲ ਮਤਲਬ ਵੀ ਅੱਜ ਜ਼ਿਆਦਾ ਚੱਲ ਰਹੀ ਹੈ। ਤੇ ਚਾਹ ਪਾਣੀ ਨੂੰ ਸਟੀਲ ਦੇ ਧਾਮੇ ਲਿਆਓ ਤੇ ਸਟੀਲ ਦੀ ਵਰਤੋਂ ਵੱਧ ਤੋਂ ਵੱਧ ਤੁਸੀਂ ਆਪਦੇ ਘਰੇ ਕਰੋ, ਕਿਉਂਕਿ ਇਹ ਘੁਲਦੀ ਨਹੀਂ, ਛੇਤੀ ਗਰਮ ਹੋ ਜਾਂਦੀ ਹੈ, ਚਾਹ ਪਾਣੀ ਵੀ ਇਹਦੇ ਵਿੱਚ ਛੇਤੀ ਬਣ ਜਾਂਦਾ ਹੈ। ਤਾਂ ਕਈ ਵਾਰੀ ਕੀ ਹੁੰਦਾ ਸੀ, ਅਸੀਂ ਸਸਤਾ ਜਿਹਾ ਧਾਮਾ ਲੈ ਲੈਂਦੇ ਹਾਂ ਪਿੰਡ ਦੇ ਵਿੱਚ, ਜਿਹੜੇ ਵੇਚਣ ਵਾਲੇ ਹੁੰਦੇ ਆ, ਤਾਂ ਉਹ ਸਾਡੀ ਸਿਹਤ ਲਈ ਹਾਨੀਕਾਰਕ ਹੈ। ਇਸ ਵਾਸਤੇ ਜਿਹੜੀ ਸਿਲਵਰ ਹੈ ਉਹਨੂੰ ਵਰਤਣਾ ਬੰਦ ਕਰੋ ਤੇ ਜਿਹੜੀ ਸਟੀਲ ਹੈ ਜਾਂ ਪਿੱਤਲ ਹੈ ਜਾਂ ਲੋਹਾ ਹੈ, ਉਹਦੀ ਵਰਤੋਂ ਕਰੋ ਵੱਧ ਤੋਂ ਵੱਧ। ਤੁਸੀਂ ਮਤਲਬ ਵੀ ਸਟੀਲ ਹੀ ਜ਼ਿਆਦਾ ਚੱਲਦੀ ਹੈ, ਸਟੀਲ ਦੀ ਵਰਤੋਂ ਕਰੋ, ਕਿਉਂਕਿ ਪਿੱਤਲ ਤਾਂ ਬਹੁਤ ਜ਼ਿਆਦਾ ਮਹਿੰਗਾ ਹੈ। ਤਾਂ ਇਸ ਵਾਸਤੇ ਅੱਜ ਕਿਵੇਂ ਮਤਲਬ ਵੀ ਤੁਸੀਂ ਬਿਮਾਰੀਆਂ ਤੋਂ ਬਚਣਾ, ਕਿਵੇਂ ਆਪਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਿਮਾਰੀਆਂ ਤੋਂ ਮੁਕਤ ਕਰਨਾ ਹੈ, ਤਾਂ ਜਿਹੜੀ ਸਾਧ ਸੰਗਤ ਨੇ ਹਜੇ ਇਹ ਆਪਣੇ ਘਰਾਂ ਦੇ ਵਿੱਚ ਭਾਂਡੇ ਨਹੀਂ ਬਦਲੇ, ਤੁਸੀਂ ਤਾਂ ਖਾਸ ਕਰਕੇ ਬਦਲੋ। ਫੇਰ ਹੀ ਆਪਾਂ ਮਤਲਬ ਵੀ ਗੁਰੂ ਦੇ ਬਚਨਾਂ ਦਾ ਲਾਹਾ ਲਵਾਂਗੇ। ਜਦੋਂ ਆਪਾਂ ਗੁਰੂ ਦੇ ਬਚਨ ਮੰਨਾਂਗੇ, ਗੁਰੂ ਦੀ ਸਿੱਖਿਆ ਤੇ ਚੱਲਾਂਗੇ, ਤਾਂ ਫੇਰ ਹੀ ਅਸੀਂ ਤੰਦਰੁਸਤ ਰਵਾਂਗੇ। ਕਿਉਂਕਿ ਆਪਾਂ ਸਾਰੇ ਡੇਰਿਆਂ ਦੇ ਵਿੱਚ ਭਾਂਡੇ ਜਿਹੜੇ ਉਹ ਬਦਲਤੇ, ਤੇ ਜਿਹੜੇ ਹਜੇ ਨਹੀਂ ਬਦਲੇ ਤਾਂ ਬਦਲੋ ਆਪਦੇ ਘਰਾਂ ਦੇ ਵਿੱਚ ਵੀ। ਤਾਂ ਮਤਲਬ ਵੀ ਵੱਧ ਤੋਂ ਵੱਧ ਤੁਸੀਂ ਮਤਲਬ ਵੀ ਜਿਹੜੀ ਸਟੀਲ ਹੈ ਉਹਦੀ ਵਰਤੋਂ ਕਰੋ, ਜਿਹਦੇ ਵਿੱਚ ਤੁਸੀਂ ਗਰਮ ਕਰਕੇ ਖਾਣਾ ਬਣਾ ਕੇ ਖਾਣਾ ਹੈ, ਚਾਹ ਪਾਣੀ ਬਣਾਉਣਾ ਹੈ। ਤੇ ਅਸੀਂ ਬੇਨਤੀ ਕਰਦੇ ਹਾਂ ਕਿ ਆਪਾਂ ਵੱਧ ਤੋਂ ਵੱਧ ਲੋਕਾਂ ਨੂੰ ਵੀ ਦੱਸੀਏ, ਆਪਦੇ ਰਿਸ਼ਤੇਦਾਰਾਂ, ਸਾਕ ਸੰਬੰਧੀਆਂ ਵਿੱਚ ਇਹ ਚਰਚਾ ਕਰੀਏ, ਲੋਕਾਂ ਵਿੱਚ ਚਰਚਾ ਕਰੀਏ ਵੀ ਭਾਈ ਕਿਵੇਂ ਤੁਸੀਂ ਮਤਲਬ ਵੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਾਂ ਬਿਮਾਰੀਆਂ ਤੋਂ ਮੁਕਤ ਕਰਨਾ ਹੈ। ਕਈ ਵਾਰੀ ਅਸੀਂ ਸਸਤੀਆਂ ਚੀਜ਼ਾਂ ਦੇ ਪਿੱਛੇ ਲੱਗ ਜਾਂਦੇ ਹਾਂ, ਤਾਂ ਉਹ ਮੁੜ ਕੇ ਸਾਡੀ ਸਿਹਤ ਲਈ ਹਾਨੀਕਾਰਕ ਹੋ ਜਾਂਦੀ ਹੈ, ਮੁੜ ਕੇ ਲੱਖਾਂ ਰੁਪਈਆ ਸਾਡੀਆਂ ਬਿਮਾਰੀਆਂ ਦੇ ਉੱਤੇ ਲੱਗਦਾ ਹੈ। ਤਾਂ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਜਿਹਦੇ ਵਿੱਚ ਤੁਸੀਂ ਚਾਹ ਬਣਾਉਣੀ ਹੈ ਜਾਂ ਜਿਹਦੇ ਵਿੱਚ ਤੁਸੀਂ ਸਬਜ਼ੀ ਬਣਾਉਣੀ ਹੈ, ਤੇ ਵੱਧ ਤੋਂ ਵੱਧ ਤੁਸੀਂ ਸਟੀਲ ਦੀ ਵਰਤੋਂ ਕਰੋ। ਕਿਉਂਕਿ ਹੁਣ ਸਕੂਲਾਂ ਦੇ ਵਿੱਚ ਵੀ ਮਤਲਬ ਵੀ ਸਟੀਲ ਦੇ ਦੇਗੇ ਦੇਤੇ ਸਰਕਾਰ ਦੇ ਵੱਲੋਂ। ਅੱਜ ਮੈਂ ਬਹਿਬਲ ਕਲਾਂ ਦੇ ਸਕੂਲ ਦੇ ਵਿੱਚ ਗਿਆ ਸੀਗਾ ਤੇ ਦੋਨੇ ਸਕੂਲਾਂ ਦੇ ਵਿੱਚ ਮਤਲਬ ਵੀ ਸਟੀਲ ਦੇ ਦੇਗੇ ਨਵੇਂ। ਤਾਂ ਇਸ ਵਾਸਤੇ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਕਿਵੇਂ ਤੰਦਰੁਸਤ ਬਣਾਉਣਾ, ਕਿਵੇਂ ਤੰਦਰੁਸਤ ਪੰਜਾਬ ਨੂੰ ਕਰਨਾ ਹੈ, ਤਾਂ ਇਹ ਚੀਜ਼ਾਂ ਦੇ ਨਾਲ ਵੀ ਸਾਨੂੰ ਬਹੁਤ ਵੱਡੀ ਜਾਣੀ ਕਿ ਜਾਣਕਾਰੀ ਮਿਲਦੀ ਹੈ ਤੇ ਅਸੀਂ ਜਾਣਕਾਰੀ ਅੱਗੇ ਦਿੱਤੀ ਅੱਜ ਕਿ ਅਸੀਂ 15-16 ਸਾਲ ਪਹਿਲਾਂ ਜਦੋਂ ਗੁਰੂ ਜੀ ਨੇ ਬਚਨ ਕੀਤੇ ਸੀ, ਉਦੋਂ ਹੀ ਅਸੀਂ ਆਪਦੇ ਘਰ ਦੇ ਵਿੱਚ ਭਾਂਡੇ ਬਦਲ ਲਏ ਸੀ। ਤਾਂ ਇਸ ਵਾਸਤੇ ਪਿੰਡਾਂ ਦੀਆਂ ਜਿਹੜੀਆਂ ਨਾਮ ਚਰਚਾ, ਉੱਥੇ ਵੀ ਮਤਲਬ ਵੀ ਪਿੰਡਾਂ ਦੇ ਪ੍ਰੇਮੀ ਸੇਵਕ ਬੋਲ ਦਿਆ ਕਰੋ, ਬਲਾਕਾਂ ਦੀਆਂ ਨਾਮ ਚਰਚਾ ਤੇ ਥੋੜ੍ਹੀ ਜਿਹੀ ਮਤਲਬ ਵੀ ਇਸ ਦੀ ਜਾਣਕਾਰੀ ਦੇ ਦਿਆ ਕਰੋ। ਤਾਂ ਇਹ ਇੱਕ ਜਾਣਕਾਰੀ ਲੋਕਾਂ ਦੇ ਭਲੇ ਵਾਸਤੇ ਹੈ, ਲੋਕਾਂ ਦੀ ਤੰਦਰੁਸਤੀ ਵਾਸਤੇ ਹੈ। ਤਾਂ ਜਿਹੜੀ ਸਿਲਵਰ ਆ, ਉਹਨੂੰ ਵਰਤਣਾ ਬੰਦ ਕਰ ਦਿਓ ਤੇ ਇਹਨਾਂ ਚੀਜ਼ਾਂ ਦੀ ਵੱਧ ਤੋਂ ਵੱਧ ਤੁਸੀਂ ਆਪਦੇ ਘਰਾਂ ਦੇ ਵਿੱਚ ਵਰਤੋਂ ਕਰੋ। ਕਿਵੇਂ ਅਸੀਂ ਬਿਮਾਰੀਆਂ ਤੋਂ ਬਚਣਾ, ਕਿਵੇਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਿਮਾਰੀਆਂ ਤੋਂ ਬਚਾਉਣਾ ਹੈ, ਤਾਂ ਇਹ ਮਤਲਬ ਵੀ ਲੋਕਾਂ ਦੀ ਜਾਣਕਾਰੀ, ਲੋਕਾਂ ਦੇ ਭਲੇ ਦੀ ਜਾਣਕਾਰੀ ਹੈ। ਤੇ ਅਸੀਂ ਅੱਜ ਇਹ ਜਾਣਕਾਰੀ ਦੇਣੀ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਤੁਸੀਂ ਘਰਾਂ ਦੇ ਵਿੱਚ ਜਿਹੜੇ ਸਿਲਵਰ, ਉਹਨੂੰ ਨਾ ਵਰਤੋ, ਗਰਮ ਕਰਕੇ ਖਾਣਾ ਉਹਦੇ ਵਿੱਚ ਨਾ ਖਾਓ ਤੇ ਜਿਹੜੀ ਸਟੀਲ ਹੈ, ਇਹਦੀ ਵੱਧ ਤੋਂ ਵੱਧ ਤੁਸੀਂ ਆਪਦੇ ਘਰਾਂ ਦੇ ਵਿੱਚ ਵਰਤੋਂ ਕਰੋ। ਛੇਤੀ ਗਰਮ ਹੋ ਜਾਂਦੀ ਹੈ, ਖਾਣਾ ਵੀ ਛੇਤੀ ਬਣ ਜਾਂਦਾ ਹੈ ਤੇ ਇਹਦੀ ਵੱਧ ਤੋਂ ਵੱਧ ਤੁਸੀਂ ਆਪਦੇ ਘਰਾਂ ਦੇ ਵਿੱਚ ਵਰਤੋਂ ਕਰੋ। ਕਿਵੇਂ ਅਸੀਂ ਬਿਮਾਰੀਆਂ ਤੋਂ ਬਚਣਾ ਹੈ, ਤਾਂ ਇਹ ਵੀ ਇੱਕ ਮਤਲਬ ਵੀ ਬਹੁਤ ਵੱਡੀ ਜਾਣਕਾਰੀ ਹੈ ਲੋਕਾਂ ਵਾਸਤੇ, ਆਉਣ ਵਾਲੀਆਂ ਪੀੜ੍ਹੀਆਂ ਵਾਸਤੇ। ਤਾਂ ਇੰਨਾ ਕੁਝ ਕਹਿੰਦੇ ਹੋਏ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ, ਘਰ ਘਰ ਤੱਕ ਭੇਜ ਦਿਓ ਕਿ ਲੋਕਾਂ ਦੀ ਜਾਣਕਾਰੀ, ਲੋਕਾਂ ਦੇ ਇਹ ਚੀਜ਼ ਭਲੇ ਵਾਸਤੇ ਹੈ। ਤਾਂ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।